PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੱਲੋਂ ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਚੀਮਾ ਦੀ ਯਾਦ ਵਿੱਚ ਪਿੰਡ ਆਲੋਵਾਲ ਵਿਖੇ ਉਸਾਰੇ ਜਾ ਰਹੇ ਯਾਦਗਾਰੀ ਗੇਟ ਦਾ ਨੀਂਹ ਪੱਥਰ ਰੱਖਣ ਤੋਂ ਪਹਿਲਾਂ ਦੇਸ਼ ਵਾਸੀਆਂ ਨੂੰ ਨਾਨਕਸ਼ਾਹੀ ਕੈਲੰਡਰ ਅਨੁਸਾਰ ਨਵੇਂ ਸਾਲ ਦੀ ਆਮਦ, ਹੋਲਾ ਮਹੱਲਾ ਅਤੇ ਹੋਲੀ ਦੀ ਵਧਾਈ ਦਿੱਤੀ। ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਜਿਹੜੀਆਂ ਕੌਮਾਂ ਸ਼ਹੀਦਾਂ ਨੂੰ ਯਾਦ ਰੱਖਦੀਆਂ ਹਨ, ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੀਆਂ ਹਨ ਅਤੇ ਸ਼ਹੀਦ ਪਰਿਵਾਰਾਂ ਦਾ ਹੀ ਨਹੀਂ ਬਲਕਿ ਪੂਰੇ ਪਿੰਡ ਅਤੇ ਦੇਸ਼ ਦਾ ਮਾਣ ਹੁੰਦੇ ਹਨ। ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਸ਼ਹੀਦਾਂ ਦੇ ਪਰਿਵਾਰਾਂ ਦੀ ਐਕਸ ਗ੍ਰੇਸ਼ੀਆ ਫੰਡ ਦੇਣ ਸਮੇਤ ਸ਼ਹੀਦਾਂ ਦੀ ਸ਼ਹਾਦਤ ਨੂੰ ਤਾਜ਼ਾ ਕਰਦਿਆਂ ਪਿੰਡਾਂ ਵਿੱਚ ਉਹਨਾਂ ਦੇ ਨਾਮ ਤੇ ਗੇਟ, ਸਕੂਲ ਅਤੇ ਖੇਡ ਸਟੇਡੀਅਮ ਤਿਆਰ ਕੀਤੇ ਜਾ ਰਹੇ ਹਨ, ਤਾਂ ਜੋ ਨੌਜਵਾਨ ਇਹਨਾਂ ਦੀਆਂ ਸ਼ਹਾਦਤਾਂ ਨੂੰ ਸਜਦਾ ਕਰਦੇ ਹੋਏ ਦੇਸ਼ ਦੀ ਸੇਵਾ ਲਈ ਪ੍ਰੇਰਿਤ ਹੋਣ। ਇਸ ਮੌਕੇ ਤੇ ਸਰਪੰਚ ਮੈਡਮ ਮਨਜੀਤ ਕੌਰ ਪੰਨੂ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਨਾਮ ਸਿੰਘ ਆਲੋਵਾਲ ਸਮੇਤ ਪਿੰਡ ਆਲੋਵਾਲ ਦੀ ਸਮੁੱਚੀ ਪੰਚਾਇਤ ਅਤੇ ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਚੀਮਾ ਦੇ ਭਰਾ ਗੁਰਜੀਤ ਸਿੰਘ ਚੀਮਾ ਉਰਫ ਮਿੰਟਾ ਆਲੋਵਾਲ ਨੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਯਾਦਗਾਰੀ ਗੇਟ ਬਣਾਉਣ ਲਈ 8,60,000 ਰੁਪਏ ਗ੍ਰਾਂਟ ਜਾਰੀ ਕੀਤੀ ਹੈ ਅਤੇ ਇਸ ਤੋਂ ਇਲਾਵਾ ਪਿੰਡ ਦੇ ਹੋਰ ਵਿਕਾਸ ਕਾਰਜਾਂ ਲਈ ਫੰਡ ਜਾਰੀ ਕੀਤੇ ਹਨ। ਇਸ ਮੌਕੇ ਤੇ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ, ਬਲਦੇਵ ਸਿੰਘ ਨਿਮਾਣਾ, SHO Dhariwal Surinderpal Singh, DDPO Dhariwal Gurjeet Singh, Taranjit Singh Pannu, secretary Gurdev Singh, inspector Swaranjit Singh, inspector Ajaib Singh, Satnam Singh Alowal, Manpreet Kaur, Kuldeep Singh Dhindsa, Deep Sandhu Sidhwan, Hardev Singh Dhedi, Rakesh William, Jagdish Raj Dhariwal ਤੋਂ ਇਲਾਵਾ ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਚੀਮਾ ਦੀ ਮਾਤਾ ਅਤੇ ਪਰਿਵਾਰਕ ਮੈਂਬਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਰਦਾਰ ਜਗਰੂਪ ਸਿੰਘ ਸੇਖਵਾਂ ਜਿੰਦਾਬਾਦ। ਜਗਰੂਪ ਸਿੰਘ ਸੇਖਵਾਂ ਜਿੰਦਾਬਾਦ।
ਸਿੰਘ ਸੇਖਵਾਂ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਜਗਰੂਪ ਸਿੰਘ ਸੇਖਵਾਂ ਜਿੰਦਾਬਾਦ।
ਅੱਜ ਪਹਿਲੋਂ ਤੇ ਮੈਂ ਅੱਜ ਜਿਹੜਾ ਨਾਨਕਸ਼ਾਹੀ ਸੰਮਤ ਦਾ ਨਵਾਂ ਵਰ੍ਹਾ, ਉਹਦੀ ਵਧਾਈ ਦਿੰਦਾ ਸਾਰੀ ਸੰਗਤ ਨੂੰ, ਹੋਲੀ ਦੀ ਔਰ ਹੋਲੇ ਮਹੱਲੇ ਦੀ ਵਧਾਈ ਦਿੰਦਾ। ਔਰ ਤੀਜਾ ਜਿਹੜੇ ਪ੍ਰਮੁੱਖ ਕੰਮ ਲਈ ਅੱਜ ਇੱਥੇ ਅਸੀਂ ਆਏ ਹਾਂ, ਬੜੇ ਲੰਬੇ ਸਮੇਂ ਤੋਂ ਸਾਡੇ ਜਿਹੜੇ ਇਸ ਪਿੰਡ ਦਾ ਨਹੀਂ, ਇਸ ਇਲਾਕੇ ਦੀ ਸ਼ਾਨ ਸਾਡੇ ਸ਼ਹੀਦ ਗੁਰਪ੍ਰੀਤ ਸਿੰਘ ਜੀ, ਜੋ ਕਿ ਏਅਰ ਫੋਰਸ 'ਚ ਬੜੇ ਵੱਡੇ ਅਫਸਰ ਸਨ, ਉਹਨਾਂ ਦੀ ਯਾਦ ਦੇ ਵਿੱਚ ਇੱਕ ਯਾਦਗਾਰੀ ਗੇਟ ਜਿਹੜਾ ਬੜੇ ਲੰਬੇ ਸਮੇਂ ਤੋਂ ਜਿਹੜਾ ਬਣਾਉਣ ਦਾ ਉਹ ਮਿੱਥਿਆ ਹੋਇਆ ਸੀ, ਅੱਜ ਉਹਦਾ ਜਿਹੜਾ ਕੰਮ ਆ ਉਹ ਸ਼ੁਰੂ ਹੋਣ ਲੱਗਿਆ ਵਾ। ਸੋ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਅੱਜ ਵਧਾਈ ਦਿੰਦਾ ਕਿ ਉਹਨਾਂ ਦੀ ਯਾਦ ਦੇ ਵਿੱਚ ਇਹ ਗੇਟ ਜਿਹੜਾ ਵਾ ਉਹ ਤਿਆਰ ਹੋਊਗਾ। ਔਰ ਮੈਂ ਸਰਪੰਚ ਸਾਹਿਬ ਹੁਣਾਂ ਦਾ, ਇਸ ਪਰਿਵਾਰ ਦਾ, ਮਿੰਟਾ ਜੀ ਹੁਣਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵਧੀਆ ਪ੍ਰਬੰਧ ਕਰਕੇ ਤੇ ਅੱਜ ਇਹਦਾ ਕੰਮ ਜਿਹੜਾ ਵਾ ਉਹ ਅਸੀਂ ਸ਼ੁਰੂ ਕਰਾਉਣ ਲੱਗੇ ਹਾਂ। ਕਿਉਂਕਿ ਕੌਮਾਂ ਉਹ ਜੀਂਦੀਆਂ ਰਹਿੰਦੀਆਂ ਨੇ ਜਿਹੜੇ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਨੇ, ਜਿਨ੍ਹਾਂ ਤੋਂ ਅਸੀਂ ਪ੍ਰੇਰਨਾ ਲੈ ਕੇ ਅਗਾਂਹ ਸਾਡੀ ਨੌਜਵਾਨ ਪੀੜ੍ਹੀ ਨੇ ਸੇਧ ਲੈਣੀ ਹੈ। ਸੋ ਇਹੋ ਜਿਹੇ ਜਿਹੜੇ ਪੰਜਾਬ ਸਰਕਾਰ ਜੋ ਕਿ ਭਗਵੰਤ ਮਾਨ ਜੀ ਦੀ ਅਗਵਾਈ 'ਚ ਚੱਲ ਰਹੀ ਆ, ਪਿੰਡਾਂ ਦੇ ਵਿੱਚ ਜਿੱਥੇ ਵੀ ਸ਼ਹੀਦ ਹੋਏ ਨੇ ਉਹਨਾਂ ਦੇ ਨਾਂ ਦੇ ਗੇਟ ਬਣਾਏ ਜਾ ਰਹੇ ਆ, ਸਕੂਲਾਂ ਦੇ ਨਾਮ ਸ਼ਹੀਦਾਂ ਦੇ ਨਾਂ ਦੇ ਕੀਤੇ ਜਾ ਰਹੇ ਆ, ਸੜਕਾਂ ਦੇ ਨਾਮ ਜਿਹੜੇ ਆ ਸ਼ਹੀਦਾਂ ਦੇ ਨਾਂ ਤੇ ਕੀਤੇ ਜਾ ਰਹੇ ਆ, ਤਾਂ ਕਿ ਉਹਨਾਂ ਦਾ ਜਿਹੜਾ ਨਾਮ ਆ ਉਹਨੂੰ ਵੱਡਾ ਕੀਤਾ ਜਾਵੇ ਔਰ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਉਹਨਾਂ ਤੋਂ ਸੇਧ ਲੈ ਸਕੇ। ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੇਖਵਾਂ ਸਾਹਿਬ ਦਾ ਬਹੁਤ ਧੰਨਵਾਦੀ ਹਾਂ। ਜੇ ਮੈਂ ਪਿਛਲੀਆਂ ਗੱਲਾਂ ਛੇੜਨੀ ਤੇ ਫਿਰ ਜ਼ਿਆਦਾ ਕੰਮ ਲੰਮਾ ਹੋ ਜਾਣਾ। ਸਭ ਤੋਂ ਵੱਡੀ ਦੇਣ ਜਿਹੜੀ ਇਹਦਾ ਸਾਨੂੰ ਸ਼ਹੀਦ ਦੇ ਗੇਟ ਦੀ ਦਿੱਤੀ ਆ, 8,60,000 ਰੁਪਈਆ ਪੰਚਾਇਤ ਨੂੰ ਦੇ ਕੇ, ਸਰਪੰਚ ਦੇ ਖਾਤੇ 'ਚ ਪਾ ਕੇ ਤੇ ਸਰਪੰਚ ਨੂੰ ਉਹਨਾਂ ਨੇ ਅੱਜ ਪ੍ਰਵਾਨਗੀ ਦੇ ਦਿੱਤੀ ਆ ਤੇ ਗੇਟ ਦਾ ਜਿਹੜਾ ਕੰਮ ਕੱਲ੍ਹ ਤੋਂ ਜੰਗੀ ਪੱਧਰ ਤੇ ਹੋਏਗਾ। ਇੱਕ ਮਹੀਨੇ ਦੇ ਵਿੱਚ ਸਾਡੀ ਕੋਸ਼ਿਸ਼ ਹੋਏਗੀ ਤਿਆਰ ਕਰਕੇ ਤੇ ਸੇਖਵਾਂ ਸਾਹਿਬ ਨੂੰ ਦੁਬਾਰਾ ਉਸੇ ਗੇਟ ਤੇ ਫੇਰ ਬੁਲਾਇਆ ਜਾਏਗਾ। ਉਸ ਤੋਂ ਉਪਰੰਤ ਮੈਂ ਸੇਖਵਾਂ ਸਾਹਿਬ ਕੋਲੋਂ ਇੱਕ ਸਟੇਡੀਅਮ ਮੰਗਿਆ ਵਾ। ਜਿੰਨੀਆਂ ਵੀ ਮੈਂ ਜੇ ਮਤਲਬ ਕੰਮਾਂ ਵਾਸਤੇ ਲਿਸਟਾਂ ਤਿਆਰ ਕੀਤੀਆਂ ਨੇ, ਮੈਂ ਘਰ ਜਾ ਕੇ ਸਾਰੀ ਦੇ ਦੇਣੀਆਂ ਨੇ। ਮੇਰਾ ਨਹੀਂ ਖਿਆਲ ਜਿਹੜੀ ਕੋਈ ਮੈਂ ਲਿਸਟ ਦਵਾਂ ਨਾ ਕੋਈ ਪੈਸੇ ਜਿੰਨੇ ਮੰਗਾਂ, ਮੈਂ ਪਿੰਡ 'ਚ ਹੀ ਲਾਉਣੇ ਆ। ਮੈਂ 1 ਰੁਪਈਆ ਦਾ ਵਫਾਦਾਰ ਹੋਵਾਂ ਤੇ ਸੇਖਵਾਂ ਸਾਹਿਬ ਜਿੱਥੇ ਮਰਜ਼ੀ ਮੈਨੂੰ ਪਾਰਟੀ 'ਚੋਂ ਬਾਹਰ ਕੱਢ ਕੇ ਸੁੱਟ ਦੇਣ। ਜਦੋਂ ਦਾ ਉਹਨਾਂ ਨੇ ਮੈਨੂੰ ਪਾਰਟੀ 'ਚ ਲਿਆ, ਉਦੋਂ ਬਾਅਦ ਮੇਰਾ ਖਿਆਲ ਇਹਨਾਂ ਮੇਰੇ ਕੋਲ ਪਿੰਡ ਦੇ ਵਿੱਚ ਇੰਨਾ ਕੰਮ ਕਰਾਤਾ ਕਿ 20 ਸਾਲਾਂ ਦੇ ਵਿੱਚ ਮੇਰਾ ਖਿਆਲ ਇਹ ਪਿੰਡ 'ਚ ਕੰਮ ਨਹੀਂ ਹੋਇਆ ਹੋਵੇਗਾ। ਜਿਹੜਾ ਸਾਰਾ ਪਿੰਡ ਗਵਾਹ ਖਲੋਤਾ ਵਾ, ਜਿਹਨੂੰ ਕਹੋ ਉਹ ਬੁਲਾ ਦੇਗਾ ਵੀ ਵਾਕਈ ਸੇਖਵਾਂ ਸਾਹਿਬ ਨੇ ਪੈਸਾ ਦਿੱਤਾ ਤੇ ਗੁਰਨਾਮ ਸਿੰਘ ਨੇ ਕੰਮ ਕੀਤਾ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਸੇਖਵਾਂ ਸਾਹਿਬ ਦਾ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।